ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਜੇਕਰ ਤੁਸੀਂ ਵੀ ਸ਼ੌਕ ਰੱਖਦੇ ਹੋ ਸੰਗੀਤ ਦਾ, ਜੀ ਹਾਂ ਬਿਲਕੁਲ, ਅਸੀਂ ਗੱਲ ਕਰ ਰਹੇ ਹਾਂ ਸੰਗੀਤ ਦੀ। ਜੇਕਰ ਤੁਸੀਂ ਵੀ ਸ਼ੌਕ ਰੱਖਦੇ ਹੋ ਸੰਗੀਤ ਦਾ, ਤੁਹਾਡੇ ਲਈ ਇਹ ਖਬਰ ਬਹੁਤ ਅਹਿਮ ਹੈ, ਕਿਉਂਕਿ ਜਿਹੜਾ ਸੰਗੀਤ ਤੁਸੀਂ ਸੁਣਦੇ ਹੋ, ਕੀ ਤੁਸੀਂ ਕਦੇ ਸੋਚਿਆ ਹੈ ਉਹ ਸੰਗੀਤ ਜਦੋਂ ਤੁਸੀਂ ਆਪਣੀ ਗੱਡੀ ਦੇ ਵਿੱਚ ਜਾਂ ਤੁਸੀਂ ਆਪਣੇ ਘਰੇ ਹੋਮ ਥੀਏਟਰ ਬਣਾ ਕੇ ਉਹ ਸੰਗੀਤ ਦਾ ਆਨੰਦ ਲੈ ਰਹੇ ਹੋ, ਉਹ ਸੰਗੀਤ ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚਦਾ ਹੈ, ਉਹਦੇ ਪਿੱਛੇ ਕਿੰਨੀ ਮਿਹਨਤ ਲੱਗਦੀ ਹੈ? ਜੀ ਹਾਂ ਬਿਲਕੁਲ, ਅੱਜ ਜਿਹੜੀ ਖਬਰ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਸ ਖਬਰ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਇੱਕ ਸਪੀਕਰ ਹੈ, ਜਿਹਦੇ ਰਾਹੀਂ ਕੋਈ ਵੀ ਜਿਹੜਾ ਸੰਗੀਤ ਹੈ ਉਹ ਇੱਕ ਪਾਸ ਹੁੰਦਾ ਹੈ, ਉਹ ਇੱਕ ਮਾਧਿਅਮ ਹੈ ਤੁਹਾਡੇ ਕੰਨਾਂ ਤੱਕ, ਜਿਹੜਾ ਤੁਹਾਡਾ ਸਟੀਰੀਓ ਸਿਸਟਮ ਹੈ ਉੱਥੋਂ ਚੱਲ ਕੇ ਜਿਹੜਾ ਤੁਹਾਡੇ ਕੰਨਾਂ ਤੱਕ ਪਹੁੰਚਦਾ ਹੈ, ਉਹ ਸਪੀਕਰ ਕਿਸ ਤਰ੍ਹਾਂ ਤਿਆਰ ਹੁੰਦਾ ਹੈ ਤੇ ਉਹਨੂੰ ਤਿਆਰ ਕਰਨ ਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਹੈ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਰ ਕੇ ਬਿੱਟੂ ਜੀ, ਜਿਹੜੇ ਕਿ ਬਿੱਟੂ ਸਪੀਕਰਾਂ ਵਾਲੇ ਦੇ ਨਾਮ ਤੋਂ ਵੀ ਮਸ਼ਹੂਰ ਨੇ। ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜੇ ਸਪੀਕਰ ਹੈ ਉਹ ਕਿਵੇਂ ਤਿਆਰ ਹੁੰਦਾ ਹੈ ਤੇ ਉਹਨੂੰ ਬਣਾਉਣ ਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਹੈ। ਜੀ ਬਿੱਟੂ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਸਾਰਿਆਂ ਨੂੰ ਮੇਰੀ ਨਮਸਕਾਰ ਜੀ।
ਜੀ ਬਿੱਟੂ ਜੀ, ਸਾਡੇ ਦਰਸ਼ਕ ਬਿਲਕੁਲ ਜਾਣਨਾ ਚਾਹਣਗੇ ਕਿ ਇੱਕ ਜਿਹੜਾ ਸਪੀਕਰ ਹੈ ਉਹ ਕਿਸ ਤਰ੍ਹਾਂ ਤਿਆਰ ਹੁੰਦਾ ਤੇ ਕਿੰਨੀ ਕੁ ਮਿਹਨਤ ਲੱਗਦੀ ਉਹਨੂੰ ਤਿਆਰ ਕਰਨ ਦੇ ਵਿੱਚ?
ਨਹੀਂ, ਜਿਹੜਾ ਮੈਗਨੇਟ ਹੈ ਉਹ ਡਿਸਚਾਰਜ ਆਉਂਦਾ ਕੰਪਨੀ ਵੱਲੋਂ, ਚਾਈਨਾ ਤੋਂ ਆਉਂਦਾ, ਤੇ ਉਹਦੇ ਦੋ ਪਾਰਟਸ ਹੁੰਦੇ ਆ ਮੈਗਨੇਟ ਦੇ, ਅਸੀਂ ਉਹਨਾਂ ਨੂੰ ਜੋੜਦੇ ਆ ਉੱਪਰ ਨੀਚੇ ਰੱਖ ਕੇ। ਉਹ ਤੋਂ ਬਾਅਦ ਆ ਜਾਂਦੀ ਹੈ ਕਿੱਟ ਮੈਗਨੇਟ ਪਲੇਟ, ਅਸੀਂ ਉਹਨੂੰ ਜੋੜਨਾ, ਉਹਦੇ ਬਾਅਦ ਉਹ ਜੋੜ ਕੇ ਕਿੱਟ ਤਿਆਰ ਹੋ ਜਾਂਦੀ ਹੈ, ਜਿਹਨੂੰ ਚੁੰਬਕ ਕਹਿ ਦਿੰਦੇ ਹਾਂ ਆਪਾਂ। ਉਹਦੇ ਬਾਅਦ ਅਸੀਂ ਉਹਨੂੰ ਚਾਰਜ ਕਰਦੇ ਹਾਂ। ਚਾਰਜ ਕਰਨ ਤੋਂ ਬਾਅਦ ਉਹਦੇ 'ਚ ਫੋਰਸ ਆ ਜਾਂਦੀ ਹੈ, ਜਿਹਨੂੰ ਮੈਗਨੇਟ ਕਿੱਟ ਕਹਿ ਦਿੰਦੇ ਨੇ। ਨੰਬਰ 2, ਜਿਹੜੀ ਵੌਇਸ ਕੋਇਲ ਹੈ ਉਹ ਅਸੀਂ ਆਪ ਬਣਾਉਂਦੇ ਹਾਂ।
ਜਿਹੜੀ ਬਿੱਟੂ ਜੀ ਤੁਸੀਂ ਗੱਲ ਕੀਤੀ ਹੈ ਮੈਗਨੇਟ ਤਿਆਰ ਹੋਣ ਦੀ, ਇਹਨੂੰ ਮਸ਼ੀਨ ਦੇ ਉੱਪਰ ਕਿੰਨਾ ਸੈਕਿੰਡ ਦਾ ਸਮਾਂ ਲੱਗਦਾ ਤਿਆਰ ਹੋਣ ਦਾ?
ਸਾਨੂੰ 7-8 ਸੈਕਿੰਡ ਚਾਰਜ ਕਰਨ ਤੇ ਲੱਗ ਜਾਂਦੇ, ਲੇਕਿਨ ਕਿੱਟ ਜੋੜਨ ਨੂੰ ਸਮਾਂ ਲੱਗ ਜਾਂਦਾ।
ਕੀ ਜਿਹੜੀ ਆਪਾਂ ਇਹਦੀ ਫੋਰਸ ਵਧਾ ਕੇ ਉਹਨੂੰ ਜਲਦੀ ਵੀ ਤਿਆਰ ਕਰ ਸਕਦੇ ਵੈਸੇ?
ਉਹ ਫੋਰਸ ਵਧਾਉਣ ਵਾਸਤੇ ਜਲਦੀ ਚਾਰਜ ਤਾਂ ਹੋ ਜੂ, ਲੇਕਿਨ ਉਹ ਜਿਹੜੀ ਕਿੱਟ ਜੋੜਦੇ ਆ ਨਾ ਜੀ ਅਸੀਂ, ਉਹਨੂੰ ਟਾਈਮ ਲੱਗਦਾ। ਸਾਨੂੰ ਘੱਟੋ ਘੱਟ 7-8 ਮਿੰਟ ਲੱਗ ਜਾਂਦੇ ਆ ਇੱਕ ਕਿੱਟ ਨੂੰ।
ਜਿਹੜੇ ਵੈਸੇ ਆਪਾਂ ਮੈਗਨੇਟ ਦੀ ਗੱਲ ਕਰੀ, ਜਿਹੜਾ ਡਿਸਚਾਰਜ ਆਉਂਦਾ ਹੈ, ਤੇ ਇਹ ਕੀ ਚੀਜ਼ ਹੁੰਦੀ ਹੈ ਤੇ ਬਿਨਾਂ ਡਿਸਚਾਰਜ ਮਤਲਬ ਮਟੀਰੀਅਲ ਕੀ ਹੁੰਦਾ ਜੀ ਇਹ?
ਜੀ, ਇਹਦੇ 'ਚ 7-8 ਧਾਤੂਆਂ ਹੁੰਦੀਆਂ ਜੀ, ਇਹ ਮਿੱਟੀ ਬਹੁਤ ਕੁਝ ਹੁੰਦਾ ਇਹਦੇ 7-8 ਧਾਤੂਆਂ ਹੁੰਦੀਆਂ ਜਿਹਦੇ ਨਾਲ ਮੈਗਨੇਟ ਬਣਦਾ ਹੈ।
ਹੱਥ ਥੱਲੇ ਕਰੋ।
ਐਕਚੁਅਲੀ ਇਹ ਮਿੱਟੀ ਹੈ, ਐਸੇ ਇਹਨੂੰ ਚਾਰਜ ਨਹੀਂ ਕਰਾਂਗੇ, ਕੱਚ ਹੈ, ਜੇ ਸਿੱਟਾਂਗੇ ਟੁੱਟ ਜੂਗਾ ਇਹ।
ਅੱਛਾ, ਕੱਚ ਹੁੰਦਾ ਜੀ ਇਹ?
ਹਾਂ, ਬਿਲਕੁਲ ਕੱਚ ਹੈ, ਜੇ ਥੋੜੀ ਮਾਰੋਗੇ ਇਹਨੇ ਖਿੱਲਰ ਜਾਣਾ।
ਓਕੇ।
ਤੇ ਜਦੋਂ ਅਸੀਂ ਚਾਰਜ ਕਰਦੇ ਹਾਂ ਜੀ, ਫੋਰਸ ਬਣ ਜਾਂਦੀ ਹੈ, ਮੈਗਨੇਟ ਪਾਵਰ ਬਣ ਜਾਂਦੀ ਹੈ ਇਹਦੇ ਅੰਦਰ।
ਤੇ ਜੇ ਕੁਝ ਸੈਕਿੰਡ ਜ਼ਿਆਦਾ ਚਾਰਜ ਹੋ ਜਾਵੇ ਫਿਰ?
ਕੋਈ ਦਿੱਕਤ ਨਹੀਂ ਆਉਂਦੀ ਜੀ ਉਹਦੇ ਨਾਲ, ਫੋਰਸ ਵੱਧ ਜੂਗੀ ਉਹਦੇ ਨਾਲ।
ਪਰ ਉਹਦਾ ਤੁਸੀਂ ਕਹਿੰਦੇ ਰਿਜ਼ਲਟ ਬੈਟਰ ਰਹਿੰਦਾ ਜੀ?
ਰਿਜ਼ਲਟ ਬੈਟਰ ਆਊਗਾ ਜੀ।
ਜੇ ਟਾਈਮ ਜ਼ਿਆਦਾ ਵਧਾਉਂਦੇ ਆਪਾਂ ਤਾਂ ਰਿਜ਼ਲਟ ਬੈਟਰ ਰਹੇਗਾ।
ਹਾਂ, ਉਹਦੀ ਵੌਇਸ ਕੋਇਲ ਜਿਹੜੀ ਹੈ ਨਾ, ਉਹਦਾ ਕਰੰਟ ਪ੍ਰੋਪਰਲੀ ਮਿਲ ਜਾਂਦਾ ਤੇ ਉਹਦੀ ਜਿਹੜੀ ਕੁਆਲਿਟੀ ਹੈ, ਵੌਇਸ ਕੁਆਲਿਟੀ, ਉਹ ਵੱਧ ਜਾਂਦੀ ਹੈ। ਉਹਦੇ ਵਿੱਚ ਕੋਇਲ ਮੱਚਣ ਦਾ ਕੋਈ ਚਾਂਸ ਨਹੀਂ ਰਹਿੰਦਾ।
ਇਹ ਤਾਂ ਤੁਹਾਡੀ ਮੈਗਨੇਟ ਕਿੱਟ ਤਿਆਰ ਹੋ ਗਈ ਜੀ।
ਜੀ ਜੀ।
ਉਸ ਤੋਂ ਬਾਅਦ ਕੀ ਪ੍ਰੋਸੈਸ ਹੈ? ਜਿਹੜੀ ਪਹਿਲਾਂ ਜਿਹੜੀ ਕੋਇਲ ਹੈ ਜੀ, ਉਹ ਕੋਇਲ ਕਿਵੇਂ ਤਿਆਰ ਹੁੰਦੀ ਹੈ ਜੀ?
ਕੋਇਲ ਸਾਡੇ ਕੋਲ ਮਸ਼ੀਨ ਹੈ, ਕੋਇਲ ਵਾਈਂਡਿੰਗ ਮਸ਼ੀਨ। ਉਹਦੇ ਉੱਤੇ ਸਨ ਵਾਈਂਡਿੰਗ ਤਾਰ ਚੱਲਦੀ ਹੈ, ਜੋ ਚਾਈਨਾ, ਮੇਡ ਇਨ ਜਪਾਨ, ਦੋ ਕੰਟਰੀਆਂ ਦੀ ਚੱਲਦੀ ਹੈ, ਲੋਕਲ ਹਿੰਦੁਸਤਾਨ ਦੀ ਨਹੀਂ ਚੱਲਦੀ ਉਹ ਤੇ। ਅਸੀਂ ਵੌਇਸ ਕੋਇਲ ਵੀ ਖੁਦ ਆਪ ਬਣਾਉਂਦੇ ਆ। ਅਸੀਂ ਬੜੀ ਮਿਹਨਤ ਕਰਕੇ ਇੱਕ ਮਸ਼ੀਨ ਮੰਗਾਈ ਹੈ। ਪੰਜਾਬ, ਹਰਿਆਣਾ, ਰਾਜਸਥਾਨ ਕਿਤੇ ਨਹੀਂ ਹੈ। ਪੰਜਾਬ 'ਚ ਪਹਿਲੀ ਮਸ਼ੀਨ ਹੈ ਜਿਹੜੀ ਅਸੀਂ ਲਿਆਂਦੀ ਹੈ। ਚਾਰਜਰ ਵੀ ਸਾਡੇ ਕੋਲ ਮੈਗਨੇਟ ਚਾਰਜ ਸਨ 86 ਦਾ, ਸਾਨੂੰ 1986 'ਚ ਲਿਆਂਦਾ ਸੀਗਾ। ਮਤਲਬ ਇਹ ਅਸੀਂ ਜਿੰਨੀ ਮੈਨੂਫੈਕਚਰਿੰਗ ਹੈ, ਅਸੀਂ ਖੁਦ ਆਪ ਤਿਆਰ ਕਰਦੇ ਹਾਂ। ਸਾਡੇ ਕੋਲ ਲੋਕਲ ਸਮਾਨ ਕੋਈ ਨਹੀਂ ਹੁੰਦਾ। ਅਗਲੇ ਲੋਕ ਕਹਿੰਦੇ ਆ, ਦਿੱਲੀਓਂ ਮੈਗਨੇਟ ਆ ਗਿਆ ਜੀ, ਕਿੱਟ ਮੈਗਨੇਟ ਆ ਗਈ, ਕੋਇਲ। ਬਾਜ਼ਾਰ ਦੇ ਵਿੱਚ ਲੋਕ ਸਪੀਕਰ ਬਣਾਉਂਦੇ ਆ ਬਹੁਤ, ਲੇਕਿਨ ਉਹਦੀ ਕੋਇਲ ਹੈ ਜਿਹੜੀ ਉਹ ਰੈਡੀਮੇਡ ਹੁੰਦੀ ਹੈ। ਸਾਡੀ ਕੋਇਲ ਹੈ ਜਿਹੜੀ ਉਹ ਇੰਪੋਰਟਡ ਹੈ, ਪੇਪਰ ਇੰਪੋਰਟਡ ਹੈ, ਕੋਇਲ ਤਾਰ ਇੰਪੋਰਟਡ ਹੈ। ਜਿਹੜੀ ਲੋਕਲ ਬੈਠੇ ਹੈ, ਉਹ ਜਿਹੜੀ ਇੰਡੀਅਨ ਤਾਰ ਹੈ, ਕੋਈ 26 ਨੰਬਰ ਹੈ, ਕੋਈ ਕਿਵੇਂ ਹੈ, ਮਤਲਬ ਬਹੁਤ ਫਰਕ ਹੈ ਜੀ ਉਹਦੇ ਅੰਦਰ।
ਤੇ ਇੱਕ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਆ ਸਬ ਵੂਫਰ ਦਾ ਕੋਨ ਜਾਂ ਅਸੀਂ ਪਰਦਾ ਕਹਿ ਦਿੰਦੇ ਹਾਂ ਪੰਜਾਬੀ ਭਾਸ਼ਾ ਦੇ ਵਿੱਚ, ਤੇ ਜਿਹੜਾ ਤੁਹਾਡਾ ਸਪੀਕਰ ਹੈ, ਤੁਸੀਂ ਕਿਵੇਂ ਸਮਝਦੇ ਹੋ ਕਿ ਤੁਹਾਡਾ ਜਿਹੜਾ ਸਬ ਕੋਨ ਵੂਫਰ ਹੈ ਜਾਂ ਉਹ ਕਿਸ ਤਰ੍ਹਾਂ ਬੈਟਰ ਹੈ ਜੀ ਹੋਰ ਕੰਪਨੀ ਨਾਲੋਂ?
ਉਸ ਕੰਪਨੀ ਨਾਲੋਂ ਸਾਡੀ ਬਣਦੀ ਸੈਮੀਟੋਨ, ਸੈਮੀਟੋਨ ਕੰਪਨੀ ਹੈ, ਅਸੀਂ ਉਹਦੀ ਕੋਨ ਯੂਜ਼ ਕਰਦੇ ਹਾਂ ਸਬ ਵੂਫਰ ਦੀ, ਜੋ ਮੇਰੇ ਖਿਆਲ ਵੀ ਹਿੰਦੁਸਤਾਨ 'ਚ ਸਭ ਤੋਂ ਟੌਪ ਤੇ ਹੈ। ਤੇ ਲੋਕਲ ਬਾਜ਼ਾਰ ਦੇ ਵਿੱਚ ਬਹੁਤ ਉਹਦੇ ਨਾਲ ਦੀਆਂ ਡੁਪਲੀਕੇਟ ਕੋਨਾਂ ਆਈਆਂ ਪਈਆਂ, ਲੋਕਾਂ ਨੂੰ ਪਤਾ ਨਹੀਂ ਹੈ। ਅਗਲਾ ਕਹਿੰਦਾ ਸਸਤੀਆਂ ਲਗਾ ਦਿਓ। ਅਸੀਂ ਕਹਿੰਦੇ ਵੀ ਅਸੀਂ ਸੋਨੀ ਪਾਇਨੀਅਰ ਤੱਕ ਜਾਈਏ, ਕਿਸੇ ਤਰ੍ਹਾਂ ਉਹਦੇ ਤੱਕ ਪਹੁੰਚੀਏ, ਅਸੀਂ ਉਹ ਤੋਂ ਇੱਕ ਪੁਆਇੰਟ ਉੱਪਰ ਜਾਈਏ। ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਹਰ ਇੱਕ ਮਟੀਰੀਅਲ, ਜਿਹੜੀ ਕਿੱਟ ਹੈ ਉਹ ਵੀ ਸਾਡਾ ਆਰਡਰ ਤੇ ਬਣਦੀ ਹੈ ਯੂਪੀ, ਉਹ ਵੀ ਸਾਡਾ ਆਪਦਾ ਤਿਆਰ ਹੁੰਦਾ। ਮੈਗਨੇਟ ਵੀ ਅਸੀਂ ਆਰਡਰ ਤੇ ਮੰਗਾਉਂਦੇ ਹਾਂ। ਕੋਈ ਲੋਕਲ ਸਮਾਨ ਨਹੀਂ ਹੈ ਸਾਡੇ ਕੋਲ। ਕੋਨ ਦਾ ਰਿਜ਼ਲਟ ਬਹੁਤ ਅੱਛਾ ਹੈ। ਸਪਾਈਡਰ ਹੈ, ਸਪਾਈਡਰ ਜਿਹੜਾ ਉਹ ਤੇ ਲੱਗਦਾ, ਉਹ ਵੀ ਸਾਡਾ ਆਪਦਾ ਬਣਵਾਇਆ ਹੋਇਆ, ਲੋਕਲ ਨਹੀਂ ਹੈ। ਲੋਕਲ ਬਾਜ਼ਾਰ 'ਚ ਬਹੁਤ ਮਿਲਦਾ, ਲੇਕਿਨ ਉਹ ਦਿੱਕਤ ਹੈ।
ਬਿੱਟੂ ਜੀ, ਤੁਸੀਂ ਗੱਲ ਕੀਤੀ ਹੁਣੇ ਸੋਨੀ ਤੇ ਪਾਇਨੀਅਰ ਦੀ, ਤੇ ਬਿਲਕੁਲ ਜਿਵੇਂ ਚਲੋ ਅਹੂਜਾ ਦਾ ਜਾਂ ਮੈਂ ਕਿਹਾ JBL ਦਾ ਵੀ ਸਪੀਕਰ ਚੱਲਦੇ ਨੇ, ਤੇ ਤੁਸੀਂ ਆਪਣੇ ਸਪੀਕਰ ਨੂੰ ਤੇ ਜਿਹੜੇ ਇਹ ਕੰਪਨੀ ਦੇ ਸਪੀਕਰ ਨੇ, ਜਿਹੜੇ ਬ੍ਰਾਂਡਡ ਆਪਾਂ ਕਹਿ ਸਕਦੇ ਹਾਂ, ਤੇ ਇਹ ਤੁਸੀਂ ਕੀ ਡਿਫਰੈਂਸ ਕਹਿੰਦੇ ਹੋ ਜੀ ਇਹਨਾਂ ਦੇ ਵਿੱਚ?
ਜੀ, ਜੀ। ਅਸੀਂ ਉਹਦੇ 'ਚ ਥੋੜੀ ਜਿਹੀਆਂ ਹੈਗੀਆਂ ਕਮੀਆਂ ਸਾਡੇ 'ਚ, ਅਸੀਂ ਉਹਨੂੰ ਦੂਰ ਕਰਨ ਦੀ, ਜਿਸ ਤਰ੍ਹਾਂ ਕਿੱਟ ਹੈ, ਹੁਣ ਕਿੱਟ ਅਸੀਂ ਹੈ ਤਾਂ ਹਾਈ ਪਾਵਰ ਦੀ, ਲੇਕਿਨ ਅਸੀਂ ਕਹਿੰਦੇ ਵੀ ਸੋਨੀ ਪਾਇਨੀਅਰ ਦੀ ਇਸ ਤੋਂ ਥੋੜੀ ਜਿਹੀ ਸੁਪੀਰੀਅਰ ਹੈ, ਜਿਹੜਾ ਮਟੀਰੀਅਲ ਸਾਡੇ ਇੱਥੇ ਨਹੀਂ ਉਪਲਬਧ ਹੈਗਾ।
ਤੇ ਕੀ ਜਿਵੇਂ ਆਪਾਂ ਤਾਰ ਦੀ ਗੱਲ ਕਰਦੇ ਹਾਂ, ਕੋਇਲ ਦੀ, ਤੁਸੀਂ ਜਿਹੜੀ ਵੌਇਸ ਬਣਾਉਂਦੀ ਹੈ, ਤੇ ਉਹ ਕੋਇਲ ਦੀ ਜਿਹੜੀ ਤਾਰ ਹੈ, ਆਪਾਂ ਕਹਿ ਸਕਦੇ ਵੀ ਸੋਨੀ ਜਾਂ ਪਾਇਨੀਅਰ ਹੈ, JBL, ਇਹਨਾਂ ਦੀ ਬੈਟਰ ਹੈ ਜੀ?
ਜੀ, ਜੀ। ਨਹੀਂ, ਇਹ ਕੋਇਲ ਦੀ ਤਾਰ ਜਿਹੜੀ ਸੋਨੀ ਪਾਇਨੀਅਰ ਵਰਤਦੇ, ਸੇਮ ਸਾਡੀ ਤਾਰ ਹੈ।
ਅੱਛਾ ਜੀ।
ਜਿਹੜੀ ਵੌਇਸ ਕੋਇਲ ਦੀ ਤਾਰ ਹੈ, ਉਹ ਸਾਡੀ ਸੇਮ ਹੈ। ਉਹੀ ਸੋਨੀ ਪਾਇਨੀਅਰ ਵਰਤਦਾ, ਉਹੀ ਅਸੀਂ ਵਰਤਦੇ।
ਤੇ ਜਿਹੜੇ ਇਹਨਾਂ ਦੇ ਸਬ ਵੂਫਰ ਕੋਨ ਨੇ, ਇਹ ਕੰਪਨੀਆਂ ਆਪ ਬਣਾਉਂਦੀਆਂ, ਕੀ ਕਰਦੀਆਂ ਜੀ?
ਇਹ ਨਹੀਂ, ਜਿਹੜੀਆਂ ਇਹ ਵੱਡੀਆਂ ਕੰਪਨੀਆਂ, ਉਹ ਇਹਨਾਂ ਦੀਆਂ ਮੈਨੂਫੈਕਚਰਿੰਗ ਆਪ ਦੀ ਹੈ ਸਾਰੀ।
ਠੀਕ ਹੈ ਜੀ।
ਕੋਨ ਉਹ ਆਪ ਦੀ ਬਣਾਉਂਦੇ ਆ, ਸਪਾਈਡਰ ਜੋ ਵੀ ਹੈ, ਮਤਲਬ ਉਹਨਾਂ ਦਾ ਆਪ ਦਾ ਮੈਨੂਫੈਕਚਰਿੰਗ ਦਾ। ਸਾਡੀ ਸੋਚ ਵੀ ਹੈ ਅਸੀਂ ਵੀ ਸਾਰਾ ਮੈਨੂਫੈਕਚਰਿੰਗ ਖੁਦ ਕਰੀਏ।
ਤੇ ਤੁਸੀਂ ਆਪਣੇ ਸਪੀਕਰ ਨੂੰ ਤੇ ਕੰਪਨੀ ਦੇ ਸਪੀਕਰ ਨੂੰ ਤੁਸੀਂ ਕਿੱਥੇ ਰੱਖਦੇ ਹੋ ਜੀ? ਆਪਸ ਕੀ ਡਿਫਰੈਂਸ ਸਮਝਦੇ ਹੋ?
ਅਸੀਂ ਹਾਲੇ 19-21 ਦਾ ਫਰਕ ਹੈ ਜੀ, ਥੋੜਾ ਜਿਹਾ ਹੈ ਸਾਡੇ ਕਿੱਟ ਪਲੇਟ 'ਚ। ਅਸੀਂ ਸੋਚ ਰਹੇ ਹਾਂ ਵੀ ਥੋੜਾ ਜਿਹਾ ਹੋਰ ਮਿਹਨਤ ਕਰੀਏ।
ਮਤਲਬ ਜੋ ਵੀ ਡਿਫਰੈਂਸ ਹੈ ਤੁਹਾਡੀ ਨਿਗਾਹ 'ਚ ਹੈ ਜੀ ਸਰ?
ਹਾਂ, ਸਾਰਾ ਨਿਗਾਹ 'ਚ ਹੈ।
ਤੇ ਤੁਸੀਂ ਕੀ ਸਮਝਦੇ ਹੋ ਵੀ ਕੰਪਨੀਜ਼ ਦਾ, ਜਾਂ ਮੈਂ ਕਹਾਂ ਵੀ ਜਿਹੜਾ ਤੁਹਾਡਾ ਬ੍ਰਾਂਡ ਹੈ, ਡੀਐਸ ਦਾ ਮਾਰਕਾ ਹੈ ਜੀ, DX ਦਾ ਮਾਰਕਾ ਹੈ, ਉਹ ਇਹਨਾਂ ਕੰਪਨੀ ਦੇ ਬਰਾਬਰ ਪਹੁੰਚਣ ਤੱਕ ਤੁਹਾਨੂੰ, ਤੁਸੀਂ ਕੀ ਸਮਝਦੇ ਹੋ ਕਿੰਨਾ ਸਮਾਂ ਲੱਗੇਗਾ ਤੁਹਾਨੂੰ?
ਹਾਂਜੀ, DX ਸਾਨੂੰ 6 ਮਹੀਨੇ ਵੀ ਲੱਗ ਸਕਦੇ ਆ ਸਰ, ਸਾਲ ਵੀ ਲੱਗ ਸਕਦਾ, ਹੋ ਸਕਦਾ ਉਸ ਤੋਂ ਪਹਿਲਾਂ ਵੀ ਅਸੀਂ ਡਿਵੈਲਪ ਹੋ ਸਕਦੇ ਆ।
ਹੁਣ ਮੈਂ ਗੱਲ ਕਰਾਂ ਜੀ, ਤੁਸੀਂ ਗੱਲ ਕੀਤੀ ਹੈ ਸਪੀਕਰ ਦੀ, ਤੇ ਆਪਣੀ ਜਿਹੜਾ DX ਦਾ ਸਪੀਕਰ ਹੈ, ਤੁਸੀਂ ਇਹਦੀ ਲਾਈਫ ਕੀ ਕਹਿੰਦੇ ਹੋ ਤੇ ਹੋਰ ਕੰਪਨੀ ਦੀ ਲਾਈਫ ਕੀ ਕਹਿੰਦੇ ਹੋ?
ਦੇਖੋ ਜੀ, ਸਾਡਾ ਹੈਗਾ ਜਿਹੜੀ ਵਾਇਸ ਕੋਇਲ ਹੈ ਨਾ, ਸਭ ਤੋਂ ਡਿਪੈਂਡ ਉਹ ਤੇ ਕਰਦਾ। ਸਾਡੀ ਕੋਇਲ, ਵਾਇਸ ਕੋਇਲ ਦਾ ਟੈਂਪਰੇਚਰ ਹੈ, ਤੁਸੀਂ ਉਹਨੂੰ 210 ਦੇ ਦਿਓ ਉਹ ਮੱਚੇਗੀ ਨਹੀਂ, 230 ਦੇ ਦਿਓ ਮੱਚ ਜਾਏਗੀ। ਜਿਹੜੀ ਬਾਜ਼ਾਰ 'ਚ ਪਿਆ 120 ਨਹੀਂ ਚੱਲਦੇ ਉਹ। ਸਾਡੀ ਜਿਹੜੀ ਤਾਰ ਹੈ ਨਾ ਜੀ, ਤਾਰ ਦੇ ਉੱਤੇ ਡਿਪੈਂਡ ਹੈ ਤੇ ਮੈਗਨੇਟ ਤੇ। ਮੈਗਨੇਟ ਪਾਵਰ ਵੱਧ ਹੈ ਤੇ ਕੋਇਲ ਦੀ ਪਾਵਰ ਵੱਧ ਹੈ।
ਆਪਾਂ ਗੱਲ ਕਰ ਰਹੇ ਸੀਗੇ ਜੀ ਕਿ ਮੈਗਨੇਟ ਕਿੱਟ ਤਿਆਰ ਹੋ ਗਈ ਜੀ ਕੋਇਲ ਲੱਗ ਕੇ, ਉਸ ਤੋਂ ਬਾਅਦ ਕੀ ਪ੍ਰੋਸੈਸ ਰਹਿੰਦਾ ਜੀ, ਕਿਵੇਂ ਇਹਦੀ ਅਸੈਂਬਲਿੰਗ ਕਿਵੇਂ ਹੁੰਦੀ ਸਾਰੀ ਜੀ?
ਜੀ ਜੀ। ਅਸੈਂਬਲਿੰਗ ਜਦੋਂ ਕਿੱਟ ਤਿਆਰ ਹੋ ਗਈ, ਉਹਦੇ ਵਿੱਚ ਇੱਕ ਚੈਸੀ ਆਉਂਦੀ ਹੈ ਜਿਹੜੀ ਛੱਜਾ ਜੀ ਨੂੰ ਬੋਲ ਦਿੰਦੇ ਨੇ, ਅਸੀਂ ਚੈਸੀ ਕਹਦੇ ਹਾਂ। ਚੈਸੀ ਕਸਣ ਤੋਂ ਬਾਅਦ ਕੋਇਲ ਲੱਗਦੀ ਹੈ, ਵਾਇਸ ਕੋਇਲ, ਫਿਰ ਇੱਕ ਸਪਾਈਡਰ ਆਉਂਦਾ, ਸਪਾਈਡਰ ਲੱਗਦਾ, ਸਪਾਈਡਰ ਲੱਗਣ ਤੋਂ ਬਾਅਦ ਉਹ ਸੁੱਕਦਾ, ਸੁੱਕਣ ਤੋਂ ਬਾਅਦ ਫਿਰ ਸਬ ਵੂਫਰ ਕੋਨ ਲੱਗਦੀ ਹੈ ਉਹਦੇ ਉੱਤੇ, ਫਿਰ ਉਹ ਸਪੀਕਰ ਤਿਆਰ ਹੁੰਦਾ। ਉਹਦੇ ਬਾਅਦ ਟਾਂਕੇ ਲੱਗਦੇ, ਮਤਲਬ ਪ੍ਰੋਸੀਜਰ ਹੈ ਥੋੜਾ ਜਿਹਾ।
ਮੈਂ ਗੱਲ ਕਰਾਂ ਇੱਕ ਜੇ ਆਪਾਂ ਇੱਕ ਸਪੀਕਰ ਤਿਆਰ ਕਰਨ ਦੀ, ਤੇ ਇੱਕ ਸਪੀਕਰ ਨੂੰ ਪੂਰਾ ਆਪਾਂ ਮੈਗਨੇਟ ਨੂੰ ਚਾਰਜ ਕਰਨ ਤੋਂ ਲੈ ਕੇ ਤੇ ਸਬ ਵੂਫਰ ਕੋਨ ਲਗਾ ਕੇ ਸਾਰਾ ਕੁਝ ਲਗਾ ਕੇ ਕਿੰਨਾ ਸਮਾਂ ਤੁਸੀਂ ਗਿਣਦੇ ਹੋ ਜੀ ਇੱਕ ਸਪੀਕਰ ਤਿਆਰ ਹੁੰਦਾ ਜੀ?
ਅਸੀਂ ਇਸ ਤਰ੍ਹਾਂ ਜੇ ਸੋਚਦੇ ਹਾਂ ਤਾਂ ਸਪੀਕਰ ਤਾਂ ਅੱਧੇ ਘੰਟੇ 'ਚ ਹੀ ਤਿਆਰ ਹੋ ਜਾਂਦਾ, ਲੇਕਿਨ ਉਹਨੂੰ ਸੁੱਕਣ ਨੂੰ ਸਮਾਂ ਲੱਗਦਾ। ਜਿਹੜਾ ਉਹਦੇ ਤੇ ਆਰ ਜੋ ਵੀ ਅਸੀਂ ਮਸਾਲਾ ਲਗਾਉਂਦੇ ਹਾਂ, ਉਹਨੂੰ ਘੱਟੋ ਘੱਟ ਨਹੀਂ ਜੇ ਅਸੀਂ ਉਹਦੀ ਅਕੋਰਡਿੰਗ ਚੱਲਦੇ ਹਾਂ ਤਾਂ 18 ਘੰਟੇ ਸੁੱਕਣ ਤੇ, ਲੇਕਿਨ ਅਸੀਂ ਉਸ ਨੂੰ ਟੈਂਪਰੇਚਰ ਦੇ ਕੇ ਉਹਨੂੰ ਜਲਦੀ ਹੀਟ ਦੇ ਕੇ ਸੁਕਾਉਣ ਦੀ ਕੋਸ਼ਿਸ਼ ਕਰਦੇ ਹਾਂ।
ਬਿੱਟੂ, ਤੁਸੀਂ ਗੱਲ ਕੀਤੀ ਜਿਵੇਂ ਕਿ ਦੋ ਮੈਗਨੇਟ ਜਿਹੜੇ ਡਿਸਚਾਰਜ ਆਉਂਦੇ, ਉਹ ਜੋੜਿਆ ਜਾਂਦਾ ਉਹਨਾਂ ਨੂੰ ਉਹਨਾਂ ਦੀ ਮੋਟਾਈ ਕਰਨ ਵਾਸਤੇ, ਤੇ ਜੇ ਆਪਾਂ ਉਹਨੂੰ ਗਿੱਲੇ ਨੂੰ ਆਪਾਂ ਕਰੰਟ ਦੇ ਦਿੰਦੇ ਆ ਤੇ ਉਹ ਕੋਈ ਨੁਕਸਾਨ ਵੀ ਹੈ ਜੀ ਉਹਦਾ?
ਹਾਂਜੀ, ਉਹਦਾ ਨੁਕਸਾਨ ਇਸ ਤਰ੍ਹਾਂ ਜੀ, ਉਹ ਮੈਗਨੇਟ ਹਿੱਲ ਜੂ, ਆਪਣੀ ਜਗ੍ਹਾ ਛੱਡ ਜੂਗਾ।
ਅੱਛਾ ਜੀ, ਜਦੋਂ ਉਹਨੂੰ ਪ੍ਰੈਸ ਕਰਕੇ ਡਾਈ ਦੇ ਮਸ਼ੀਨ ਦੇ ਵਿੱਚ ਆਪਾਂ ਕਰੰਟ ਦੇਵਾਂਗੇ, ਇਹਨੂੰ ਪਾਵਰ ਦੇਵਾਂਗੇ, ਤੇ ਉਹ ਆਪਣੀ ਜਗ੍ਹਾ ਛੱਡ ਜਾਏਗਾ ਜੀ, ਉਹ
ਜਦ ਤੱਕ ਹਾਂਜੀ ਹਾਂਜੀ, ਜਗ੍ਹਾ ਛੱਡ ਜਾਏਗਾ ਜਦ ਤੱਕ ਉਹ ਸੁੱਕਦਾ ਨਹੀਂ ਪ੍ਰੋਪਰ। ਜਦੋਂ ਪ੍ਰੋਪਰ ਸੁੱਕ ਗਿਆ, ਕਿੱਟ ਦੇ ਨਾਲ ਚਿਪਕ ਗਿਆ, ਫਿਰ ਜਿੰਨਾ ਮਰਜ਼ੀ ਹਥੌੜਾ ਮਾਰ ਲਓ, ਜੋ ਮਰਜ਼ੀ, ਉਹ ਲੇਕਿਨ ਹਟੇਗਾ ਨਹੀਂ, ਉਖੜੇਗਾ ਨਹੀਂ ਉੱਥੋਂ।
ਹੁਣ ਆਪਾਂ ਗੱਲ ਕਰੀਏ ਜੀ ਕੋਇਲ ਦੀ, ਤੇ ਤੁਹਾਡੇ ਹਿਸਾਬ ਨਾਲ ਕੋਈ ਕੋਇਲ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗਦਾ ਜੀ?
ਉਹਨੂੰ 17 ਤੋਂ 18 ਸੈਕਿੰਡ ਲੱਗ ਜਾਂਦੇ ਇੱਕ ਕੋਇਲ ਬਣਾਉਣ ਵਾਸਤੇ। ਜੇ ਅਸੀਂ ਚਾਹੀਏ ਵੀ ਸ਼ਾਮ ਤੱਕ ਅਸੀਂ 200 ਪੀਸ ਕੋਇਲ ਬਣਾ ਸਕਦੇ ਹਾਂ, ਲੇਕਿਨ ਅਸੀਂ ਇੰਨਾ ਮਤਲਬ ਰਿਸਕ ਨਹੀਂ ਲੈਂਦੇ, ਮਸ਼ੀਨ ਗਰਮ ਹੋ ਜਾਂਦੀ ਹੈ। ਲੇਕਿਨ ਅਸੀਂ ਇਹਨੂੰ ਫਿਰ ਵੀ ਏਸੀ ਥੱਲੇ ਰੱਖਦੇ ਹਾਂ, ਏਸੀ ਨਾਲ ਚੱਲਦਾ ਤੇ ਨਾਲ ਮਸ਼ੀਨ ਚੱਲਦੀ ਹੈ।
ਬਿੱਟੂ ਜੀ, ਹੁਣ ਜਿਵੇਂ ਤੁਸੀਂ ਲਗਭਗ ਪਿਛਲੇ 30 ਤੋਂ 35 ਸਾਲ ਤੋਂ ਤੁਸੀਂ ਇਸ ਕੰਮ ਦੇ ਵਿੱਚ ਹੋ, ਤੇ ਇੱਕ ਲਘੂ ਉਦਯੋਗ ਮੈਂ ਕਹੂੰਗਾ ਕਿ ਤੁਸੀਂ ਚਲਾ ਰਹੇ ਹੋ ਤੇ ਤੁਹਾਡੀ ਸਾਰੀ ਫੈਮਿਲੀ, ਅਸੀਂ ਦੇਖ ਰਹੇ ਸੀਗੇ ਕਿ ਸਾਰੀ ਫੈਮਿਲੀ ਇਸੇ ਕੰਮ ਦੇ ਵਿੱਚ ਇਨਵੋਲਵ ਹੈ। ਤੁਸੀਂ ਹੋਰ ਵੀ ਕਈ ਲੋਕਾਂ ਨੂੰ ਜਿਹੜਾ ਮੈਂ ਕਹੂੰਗਾ ਵੀ ਇੱਕ ਕੰਮ ਦਿੱਤਾ ਹੈ, ਤੇ ਸਰਕਾਰ ਦਾ ਵੀ ਇਹੋ ਜਿਹੇ ਕੰਮਾਂ ਵੱਲ ਧਿਆਨ ਹੈ ਜੀ ਕੋਈ?
ਦੇਖੋ, ਸਰਕਾਰ ਦਾ ਫਿਲਹਾਲ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਕੁਝ ਉਪਲਬਧੀਆਂ ਕਹਿੰਦੇ ਆ ਵੀ ਬੈਂਕ ਲੋਨ ਲਓ। ਅਸੀਂ ਕੋਸ਼ਿਸ਼ ਕਰਾਂਗੇ ਲੋਨ ਲੈਣ ਦੀ, ਲੇਕਿਨ ਹਾਲੇ ਤੱਕ ਕੋਸ਼ਿਸ਼ ਨਹੀਂ ਕੀਤੀ। ਤੇ ਮਤਲਬ ਇਸ ਤਰ੍ਹਾਂ ਕਿ ਸਰਕਾਰ
ਹਾਲੇ ਮਤਲਬ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਲੋਨ ਵਗੈਰਾ ਵਾਸਤੇ ਜੀ?
ਨਹੀਂ, ਬੈਂਕ ਜਾਂਦੇ ਹਾਂ ਅਸੀਂ, ਸਾਡਾ ਉੱਥੇ ਠੀਕ ਹੈ, ਰੈਪੂਟੇਸ਼ਨ ਅੱਛੀ ਹੈ, ਉਹ ਕਹਿ ਦਿੰਦੇ ਆ ਵੀ ਲੋਨ ਲੈ ਲਓ ਤੁਸੀਂ, ਤੇ ਮੈਂ ਹਾਲੇ ਤੱਕ ਧਿਆਨ ਨਹੀਂ ਦਿੱਤਾ ਇਸ ਗੱਲ ਦਾ।
ਹੁਣ ਆਪਾਂ ਗੱਲ ਕਰੀਏ ਤੁਹਾਡੇ ਕੰਮ ਦੀ, ਚਲੋ ਤੁਸੀਂ ਇੱਕ ਸਮਾਲ ਇੰਡਸਟਰੀ ਚਲਾ ਰਹੇ ਹੋ ਤੇ ਤੁਸੀਂ ਹੋਰ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ ਕਿ ਤੁਹਾਡਾ ਕੰਮ ਵਧਾਉਣ ਵਾਸਤੇ ਤੁਹਾਨੂੰ ਸਰਕਾਰ ਕਿਸ ਤਰ੍ਹਾਂ ਹੈਲਪ ਕਰ ਸਕਦੀ ਹੈ?
ਅਸੀਂ ਤਾਂ ਕਹਿੰਦੇ ਹਾਂ ਸਰਕਾਰ ਸਾਡੀ ਬਾਂਹ ਫੜੇ, ਘੱਟੋ ਘੱਟ 8-10 ਲੱਖ ਰੁਪਇਆ ਸਾਨੂੰ ਸਹਾਇਤਾ ਕਰੇ, ਲੋਨ ਦੇ ਤੌਰ ਤੇ ਕਰੇ ਜਾਂ ਜਿਸ ਤਰ੍ਹਾਂ ਵੀ ਗਵਰਨਮੈਂਟ ਠੀਕ ਸਮਝਦੀ ਹੈ, ਸਾਨੂੰ ਸਹਾਇਤਾ ਮਿਲਣੀ ਚਾਹੀਦੀ ਹੈ। ਅਸੀਂ ਹੋਰ ਡਿਵੈਲਪ ਹੋਣਾ ਚਾਹੁੰਦੇ ਹਾਂ। ਸਾਡੇ ਕੋਲੇ ਹੁਨਰ ਹੈ, ਸਾਡਾ ਮਤਲਬ ਬਹੁਤ ਕੁਝ ਹੈ।
ਤੇ ਪੰਜਾਬ 'ਚ ਤੁਸੀਂ ਕੀ ਸਮਝਦੇ ਹੋ, ਜਿਹੜਾ ਤੁਹਾਡਾ ਕੰਮ ਹੈ ਇਹ ਹੋਰ ਕਿੰਨੇ ਬੰਦੇ ਕਰ ਰਹੇ ਨੇ ਜੀ?
ਦੇਖੋ, ਕਰਦੇ ਤਾਂ ਬਹੁਤ ਹੈ ਜੀ ਉਹ, ਲੇਕਿਨ ਉਹ ਰੈਡੀਮੇਡ ਹੈ ਕੰਮ।
ਅਸੈਂਬਲਿੰਗ ਕਰ ਰਹੇ ਮਤਲਬ?
ਮੈਨੂਫੈਕਚਰਿੰਗ ਦਾ ਕੰਮ ਅਸੀਂ ਦੋ ਹੀ ਬੰਦੇ ਹਾਂ, ਬਾਕੀ ਤਾਂ
ਅਸੈਂਬਲ ਕਰ ਰਹੇ, ਕੋਈ ਕੋਇਲ ਰੈਡੀਮੇਡ ਲਿਆਏ।
ਉਹ ਸਾਰਾ ਰੈਡੀਮੇਡ ਮਿਲਦਾ ਜੀ।
ਸਾਰਾ ਰੈਡੀਮੇਡ।
ਉਹ ਤਾਂ ਚਾਹੇ ਕੋਈ ਵੀ ਆਦਮੀ ਮੰਗਾ ਸਕਦਾ, 10 ਲੱਖ ਰੁਪਇਆ ਦੋ, 5 ਲੱਖ, ਅਗਲਾ ਮਾਲ ਤੁਹਾਡੇ ਘਰੇ ਛੱਡ ਜਾਊਗਾ, ਲੇਕਿਨ ਉਹ ਰੈਡੀਮੇਡ ਹੈ। ਲੇਕਿਨ ਇੱਕ ਹੋਰ ਹੈ ਜੀ, ਮੈਂ ਕਹਿਣਾ ਚਾਹੁੰਦਾ ਵੀ ਜਿਵੇਂ ਸੁਨਿਆਰਾ ਬਚਪਨ ਤੋਂ ਕੰਮ ਤੇ ਲੱਗ ਜਾਂਦਾ, ਉਹਨੂੰ ਸੋਨੇ ਦੀ ਪਰਖ ਹੁੰਦੀ ਹੈ ਵੀ ਸੋਨਾ ਕਿਸ ਤਰ੍ਹਾਂ ਹੈ।
ਜੀ।
ਅਸੀਂ ਹਾਂ ਬਚਪਨ ਤੋਂ ਲੱਗੇ ਹਾਂ, ਸਾਨੂੰ ਮੈਗਨੇਟ ਦੀ ਨੌਲੇਜ ਹੈ, ਲੇਕਿਨ ਮਾਰਕੀਟ ਦੇ ਵਿੱਚ ਬੈਠੇ ਆ, ਉਹਨਾਂ ਨੂੰ ਮੈਗਨੇਟ ਬਾਰੇ ਬਿਲਕੁਲ ਨੌਲੇਜ ਨਹੀਂ। ਤੁਸੀਂ ਆ ਕੇ ਪੁੱਛ ਲਓ ਵੀ ਇਹ ਕਿਹੜੀ ਕੰਪਨੀ ਦਾ, ਇਹ ਤੇ ਸਟੈਂਪ ਨਹੀਂ ਹੁੰਦੀ, ਸਿਰਫ ਅੱਖ ਦੀ ਪਹਿਚਾਣ ਹੁੰਦੀ ਹੈ, ਉਹ ਦੱਸ ਨਹੀਂ ਸਕਦੇ। ਉਹ ਤਾਂ ਕਹਿੰਦੇ ਬਸ ਸਾਡਾ ਚਾਰ ਨਟ ਕਸੇ, ਸਪੀਕਰ ਤਿਆਰ, ਬਸ ਉਹਨਾਂ ਦਾ ਇਹ ਕੰਮ ਹੈ।
ਤੇ ਬਿੱਟੂ ਜੀ, ਹੁਣ ਆਪਾਂ ਗੱਲ ਕਰੀਏ ਕਿ ਜਿਹੜਾ ਤੁਹਾਡਾ ਮਾਲ ਸੇਲ ਹੁੰਦਾ, ਮੈਂ ਕਹੂੰਗਾ ਇਹ ਮਾਲ ਤੁਹਾਡਾ ਕਿੱਥੇ ਕਿੱਥੇ ਸੇਲ ਹੁੰਦਾ ਜੀ?
ਸਰ, ਇਸ ਤਰ੍ਹਾਂ ਜੀ, ਮੇਰਾ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ, ਮੱਧ ਪ੍ਰਦੇਸ਼, ਛੱਤੀਸਗੜ੍ਹ, ਕੁਝ ਸਟੇਟਾਂ ਹੋਰ ਮੰਗਦੀਆਂ, ਲੇਕਿਨ ਮੈਂ ਦੇ ਨਹੀਂ ਪਾ ਰਿਹਾ ਕਿਉਂਕਿ ਇੰਨਾ ਮੇਰੇ ਤੋਂ ਮਾਲ ਤਿਆਰ ਨਹੀਂ ਹੁੰਦਾ ਤੇ ਡਿਮਾਂਡ ਬਹੁਤ ਹੈ। ਅਗਲਾ ਕਹਿੰਦਾ ਕੁਆਲਿਟੀ ਜੇ ਹੈ ਪੰਜਾਬ 'ਚ ਤਾਂ ਆਪ ਦੇ ਨਾਂ ਤੋਂ ਮੈਂ ਕੀ ਕਰਾਂ ਤਾਰੀਫ, ਲੇਕਿਨ ਲੋਕ ਮੰਨਦੇ ਨੇ ਇਸ ਗੱਲ ਨੂੰ ਵੀ ਜੇ ਕੁਆਲਿਟੀ ਹੈ ਤਾਂ ਬਿੱਟੂ ਕੋਲੇ ਆ। ਤੇ ਬੜੇ ਲੋਕ ਜੁੜਦੇ ਆ, ਨਵੇਂ ਨਵੇਂ ਬਹੁਤ ਲੋਕ ਜੁੜ ਰਹੇ ਨੇ ਵੀ ਕੁਆਲਿਟੀ ਲੈਂਦੇ ਆ ਤੇ ਉਹ ਕਹਿੰਦੇ ਪੈਸਾ ਲਓ, ਕੁਆਲਿਟੀ ਦਿਓ। ਸਾਡੇ ਕੋਲ ਇਸ ਤਰ੍ਹਾਂ ਦੇ ਕਸਟਮਰ ਹੈ। ਬੜੀ ਪੰਜ ਛੇ ਸਟੇਟਾਂ ਹੈਗੀਆਂ, ਗੁਜਰਾਤ ਵੱਲੋਂ ਉਹ ਕੋਸ਼ਿਸ਼ ਕਰਦੇ ਆ ਵੀ ਸਾਨੂੰ ਮਾਲ ਦਿਓ, ਲੇਕਿਨ ਅਸੀਂ ਦੇ ਨਹੀਂ ਪਾ ਰਹੇ ਉਹਨਾਂ ਨੂੰ, ਥੋੜੀ ਦਿੱਕਤ ਹੈ।
ਜੀ ਬਿਲਕੁਲ, ਇਹ ਸਨ ਆਰ ਕੇ ਬਿੱਟੂ ਜੀ, ਜਿਹੜੇ ਕਿ ਮੈਂ ਦੱਸਿਆ ਕਿ ਬਿੱਟੂ ਜਿਹੜੇ ਸਪੀਕਰਾਂ ਵਾਲੇ ਦੇ ਨਾਂ ਤੋਂ ਮਸ਼ਹੂਰ ਨੇ, ਤੇ ਅੱਜ ਜਿਹੜਾ ਇਹਨਾਂ ਦਾ ਮਾਲ ਹੈ ਉਹ ਦੂਜੀ ਸਟੇਟਾਂ ਦੇ ਵਿੱਚ ਵੀ ਜਾ ਰਿਹਾ ਹੈ, ਇੱਕ ਪੰਜਾਬ ਦਾ ਇਹ ਨਾਮ ਰੋਸ਼ਨ ਕਰ ਰਹੇ ਨੇ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਲੋੜ ਹੈ ਪੰਜਾਬ ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨ ਦੀ, ਤਾਂ ਕਿ ਜਿਹੜਾ ਇਹ ਕੰਮ ਨੂੰ ਹੋਰ ਵੱਡੇ ਪੱਧਰ ਤੇ ਕਰ ਸਕਣ ਤੇ ਜਿਹੜੇ ਮਿਊਜ਼ਿਕ ਦੇ ਮੈਂ ਕਹੂੰਗਾ ਸ਼ੌਕੀਨ ਲੋਕ ਨੇ, ਜਿਹੜਾ ਉਹਨਾਂ ਦਾ ਇੱਕ ਸ਼ੌਂਕ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਪੂਰਾ ਕਰਵਾ ਸਕਣ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।